ਅੱਜ ਅਸੀਂ ਇਸ ਸਥਾਨ ਤੇ ਇਸ ਕਰਕੇ ਬੈਠੇ ਹਾਂ ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਇੱਥੇ ਦੇ ਸਾਂਸਦ ਨੇ। ਇਹ ਸਥਾਨ ਇੱਥੇ ਨਾ ਬਣਦਾ, ਸ਼ਾਇਦ ਇਹ ਮਾਝੇ ਵਾਲੇ ਲੈ ਜਾਂਦੇ ਜਾਂ ਦੁਆਬੇ ਵਾਲੇ ਲੈ ਜਾਂਦੇ ਬਾਦਲ ਸਾਹਿਬ ਤੋਂ। ਇਹ ਹਰਸਿਮਰਤ ਕੌਰ ਬਾਦਲ ਜੀ ਕਰਕੇ ਇੱਥੇ ਬਣਿਆ, ਇਹਨਾਂ ਦੇ ਬਹੁਤ ਬਹੁਤ ਮੁਬਾਰਕਬਾਦ। ਕਿਸਾਨ ਸਾਰਿਆਂ ਦੀ ਜਿੰਦ ਜਾਨ ਨੇ, ਪਰ ਇਹ ਸਮੇਂ ਦੀ ਗੱਲ ਸਮੇਂ ਸਿਰ ਕਰੀਏ ਤਾਂ ਚੰਗਾ ਲੱਗਦਾ ਹੈ। ਅੱਜ ਅਸੀਂ ਇਸ ਸਥਾਨ ਤੇ ਇਸ ਕਰਕੇ ਬੈਠੇ ਹਾਂ ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਇੱਥੇ ਦੇ ਸਾਂਸਦ ਨੇ। ਇਹ ਸਥਾਨ ਇੱਥੇ ਨਾ ਬਣਦਾ, ਸ਼ਾਇਦ ਇਹ ਮਾਝੇ ਵਾਲੇ ਲੈ ਜਾਂਦੇ ਜਾਂ ਦੁਆਬੇ ਵਾਲੇ ਲੈ ਜਾਂਦੇ ਬਾਦਲ ਸਾਹਿਬ ਤੋਂ। ਇਹ ਹਰਸਿਮਰਤ ਕੌਰ ਬਾਦਲ ਜੀ ਕਰਕੇ ਇੱਥੇ ਬਣਿਆ, ਇਹਨਾਂ ਦੇ ਬਹੁਤ ਬਹੁਤ ਮੁਬਾਰਕਬਾਦ। ਅੱਜ ਜਿਹੜੀ ਤੁਸੀਂ ਸਮੇਂ ਤੇ ਗੱਲ ਕਰਨੀ ਚਾਹੀਦੀ ਹੈ, ਕਿਸਾਨ ਸਾਰਿਆਂ ਦੀ ਜਿੰਦ ਜਾਨ ਨੇ, ਪਰ ਇਹ ਸਮੇਂ ਦੀ ਗੱਲ ਸਮੇਂ ਸਿਰ ਕਰੀਏ ਤਾਂ ਚੰਗਾ ਲੱਗਦਾ ਹੈ।